ਗਿਆਰ੍ਹਵੇਂ ਕੌਮਾਂਤਰੀ ਯੋਗ ਦਿਵਸ ਮੌਕੇ ਪੰਜਾਬ ਸਰਕਾਰ ਦੀਆਂ ਹਦਾਇਤਾਂ ਦੇ ਤਹਿਤ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਅੱਜ ਜਮਨੇਜ਼ੀਅਮ ਹਾਲ ਗੁਰਦਾਸਪੁਰ ਵਿਖੇ ਜ਼ਿਲ੍ਹਾ ਪੱਧਰੀ ਯੋਗ ਸਮਾਗਮ ਪੂਰੇ ਉਤਸ਼ਾਹ ਦੇ ਨਾਲ ਮਨਾਇਆ ਗਿਆ। ਕੌਮਾਂਤਰੀ ਯੋਗ ਦਿਵਸ ਸੰਬੰਧੀ ਅੱਜ ਸਵੇਰੇ ਸਾਢੇ ਛੇ ਵਜੇ ਜਮਨੇਜ਼ੀਅਮ ਹਾਲ ਗੁਰਦਾਸਪੁਰ ਦੇ ਵਿੱਚ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਰਮਨ ਬਹਿਲ, ਡਿਪਟੀ ਕਮਿਸ਼ਨਰ ਦਲਵਿੰਦਰਜੀਤ ਸਿੰਘ, ਡਿਪਟੀ ਵਧੀਆ ਡਿਪਟੀ ਕਮਿਸ਼ਨਰ ਡਾਕਟਰ ਹਰਜਿੰਦਰ ਸਿੰਘ ਬੇਦੀ, ਐਸਡੀਐਮ ਗੁਰਦਾਸਪੁਰ ਮਨਜੀਤ ਸਿੰਘ ਰਾਜਲਾ, ਸਹਾਇਕ ਕਮਿਸ਼ਨਰ ਅਦਿੱਤਿਆ ਗੁਪਤਾ, ਸਕੱਤਰ ਜ਼ਿਲ੍ਹਾ ਪ੍ਰੀਸ਼ਦ ਜੀਨਤ ਗਹਿ ਖੈਰਾ ਸਮੇਤ ਵੱਖ-ਵੱਖ ਵਿਭਾਗਾਂ ਦੇ ਅਧਿਕਾਰੀ ਤੇ ਕਰਮਚਾਰੀ, ਸਕੂਲ ਵਿਦਿਆਰਥੀ, ਖਿਡਾਰੀ ਅਤੇ ਗੁਰਦਾਸਪੁਰ ਦੇ ਵਸਨੀਕ ਸ਼ਾਮਲ ਹੋਏ। ਜਤਿੰਦਰ ਸੋਢੀ, K R T News Network.
ਅੱਜ ਅਸੀਂ ਅ, ਜਮਨੇਜ਼ੀਅਮ ਹਾਲ ਅ, ਗੁਰਦਾਸਪੁਰ ਵਿਖੇ ਡਿਸਟ੍ਰਿਕਟ ਲੈਵਲ ਦਾ ਸੀਐਮ ਦੀ ਯੋਗਸ਼ਾਲਾ ਤਹਿਤ ਯੋਗ ਦਿਵਸ ਮਨਾਇਆ ਹੈ, ਜਿਸ ਵਿੱਚ ਅ, ਸ਼ਹਿਰ ਵਾਸੀਆਂ ਨੇ ਪਾਰਟਿਸਿਪੇਟ ਕੀਤਾ ਹੈ। ਇਸ ਦੇ ਨਾਲ ਹੀ ਸਕੂਲੀ ਬੱਚੇ, ਆਫੀਸਰਸ ਤੇ ਸਾਰਿਆਂ ਨੇ ਇਸ ਦੇ ਵਿੱਚ ਹਿੱਸਾ ਲਿਆ ਹੈ। ਸੋ ਇੰਸਟ੍ਰਕਟਰਸ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਸਾਰਿਆਂ ਨੂੰ ਅ, ਯੋਗ ਆਸਨ ਕਰਵਾਏ ਹਨ ਅਤੇ ਹਰ ਯੋਗ ਆਸਨ ਦਾ ਅਮ, ਮਹੱਤਵ ਵੀ ਦੱਸਿਆ ਹੈ। ਸੋ ਸਾਡਾ ਮੇਨ ਮੈਸੇਜ ਇਹੋ ਹੀ ਹੈ ਕਿ ਜੋ ਪੰਜਾਬ ਸਰਕਾਰ ਦਾ ਵਿਸ਼ੇਸ਼ ਉਪਰਾਲਾ ਹੈ ਸਿਹਤਮੰਦ ਪੰਜਾਬ ਵਾਸਤੇ, ਸਿਹਤਮੰਦ ਲੋਕਾਂ ਵਾਸਤੇ, ਉਸ ਤਹਿਤ ਲੋਕ ਇਸ ਸੀਐਮ ਦੀ ਯੋਗਸ਼ਾਲਾ ਪ੍ਰੋਗਰਾਮ ਦਾ ਪੂਰਾ ਫਾਇਦਾ ਉਠਾਉਣ, ਇਸ ਯੋਗਸ਼ਾਲਾ ਵਿੱਚ ਆਪਣੇ ਆਪ ਨੂੰ ਰਜਿਸਟਰ ਕਰਵਾ ਕੇ ਡੇਲੀ ਯੋਗਾ ਪ੍ਰੈਕਟਿਸ ਕਰਨ। ਸੋ ਅਸੀਂ ਆਸ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਅ, ਇਸ ਯੋਗ ਨੂੰ ਆਪਣੇ ਲਾਈਫ ਸਟਾਈਲ ਦੇ ਵਿੱਚ ਅਪਣਾ ਕੇ ਸਿਹਤਮੰਦ ਅਤੇ ਤੰਦਰੁਸਤੀ ਵੱਲ ਵਧਣਗੇ। Thank you.
ਅੱਜ ਅਸੀਂ ਅੰਤਰਰਾਸ਼ਟਰੀ ਯੋਗ ਦਿਵਸ, ਯਾਨੀ ਕਿ ਗਿਆਰ੍ਹਵਾਂ ਅੰਤਰਰਾਸ਼ਟਰੀ ਯੋਗ ਦਿਵਸ ਮਨਾਉਣ ਜਾ ਰਹੇ ਹਾਂ। ਇਸ ਅੰਤਰਰਾਸ਼ਟਰੀ ਯੋਗ ਦਿਵਸ ਵਿੱਚ ਅਸੀਂ ਅੱਜ ਪੂਰਾ ਇੱਕ ਕੰਪਲੀਟ ਸੈੱਟ ਯੋਗ ਆਸਨਾਂ ਦਾ, ਪ੍ਰਾਣਾਯਾਮ ਦਾ ਕਰਵਾਵਾਂਗੇ, ਅ, ਧਿਆਨ ਦੀ ਵੀ ਕਰਵਾਵਾਂਗੇ। ਇਹਦੇ ਨਾਲ ਲੋਕਾਂ ਨੂੰ ਬਹੁਤ ਹੀ ਲਾਭ ਹੋਏਗਾ, ਕਿਉਂਕਿ ਜਿਵੇਂ ਕਿ ਅਸੀਂ ਜਾਣਦੇ ਹਾਂ ਕਿ ਯੋਗਾ ਜਿਹੜਾ ਵਾ ਸਿਰਫ ਸਰੀਰ ਲਈ ਨਹੀਂ, ਇਹ ਕੋਈ ਸਿਰਫ ਸਰੀਰ ਦੀ ਐਕਸਰਸਾਈਜ਼ ਨਹੀਂ ਆ, ਇਹ ਸਰੀਰ, ਮਨ ਤੇ ਇੱਥੋਂ ਤੱਕ ਕਿ ਆਤਮਾ ਤੇ ਵਰਕ ਕਰਦਾ ਵਾ ਤੇ ਸਰੀਰ ਤੇ ਮਨ ਦੇ ਵਿੱਚ ਇੱਕ ਤਾਲਮੇਲ ਸਥਾਪਿਤ ਕਰਕੇ ਆਤਮਾ ਦਾ ਹੀ ਸਾਖਸ਼ਾਤਕਾਰ ਕਰ ਦਿੰਦਾ ਵਾ। ਤੇ ਇਹਦੇ ਨਾਲ ਲੋਕਾਂ ਨੂੰ ਸਰੀਰਕ ਲਾਭ ਵੀ ਹੋਏਗਾ, ਮਾਨਸਿਕ ਲਾਭ ਵੀ ਹੋਏਗਾ। ਤੇ ਮੈਂ ਸਮਝਦਾ ਕਿ ਲੋਕਾਂ ਨੂੰ ਸਿਰਫ ਅੱਜ ਹੀ ਨਹੀਂ, ਅੰਤਰਰਾਸ਼ਟਰੀ ਯੋਗ ਦਿਵਸ ਦੇ ਮੌਕੇ ਤੇ ਨਹੀਂ, ਸਗੋਂ ਰੋਜ਼ਾਨਾ ਦੇ ਜੀਵਨ ਵਿੱਚ ਵੀ ਯੋਗ ਨੂੰ ਅਪਣਾਉਣਾ ਚਾਹੀਦਾ ਹੈ ਤੇ ਯੋਗ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਸ਼ਾਮਲ ਕਰਕੇ ਰੋਗ ਮੁਕਤ ਹੋਣਾ ਚਾਹੀਦਾ ਹੈ। ਮੇਰਾ ਇਹੀ ਸੰਦੇਸ਼ ਹੈ ਤੇ ਸਾਰਿਆਂ ਨੂੰ ਇਹੀ ਅਪੀਲ ਹੈ ਜੀ। Thank you very much.
One of the premium and prestigious professional institutes, providing a wide range of professional courses with one hundred percent placement assistance. We are Sri Sai Group of Institutes.